ਗੋਤਾਵ ਅਫਸੋਸ ਹੈ ਔਰ ਜੜੇ ਪਰਿਵਾਰਾਂ ਦੇ ਨੌਜਵਾਨ ਜਾਂ ਪਰਿਵਾਰ ਦੇ ਬੰਦਿਆਂ ਦੀ ਡੈਥ ਹੋਈ ਹੈ ਸਾਨੂੰ ਉਹਨਾਂ ਦਾ ਅਫਸੋਸ ਹੈ ਮੈਂ ਤੇ ਬਤੌਰ ਇੱਕ ਸਟ ਬਣੀ ਹੈ ਇਸ ਤਿੰਨਾਂ ਕੇਸਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਜਿਹਦਾ ਆਈ ਐਮ ਹੈਡਿੰਗ ਮੈਂ ਉਹਦਾ ਇਨਚਾਰਜ ਹੈ ਉਹਦੇ ਚ ਡੀਆਈਸੀ ਪਟਿਆਲਾ ਔਰ ਐਸਐਸਪੀ ਸੰਗਰੂਰ ਪਾਰਟ ਨੇ ਪਹਿਲਾਂ ਵੀ ਇੱਕ ਸੈੱਟ ਬਣੀ ਸੀ ਜਦੋਂ ਸ਼ੁਰੂ ਚ ਪਹਿਲਾ ਪਰਚਾ ਹੋਇਆ ਜਿਹਦੇ ਚ ਲੋਕਲ ਅਫਸਰ ਸਿੰਘਰੂਰ ਦੇ ਇਨਵਾਲਡ ਸੀਗੇ ਲੇਕਿਨ ਹੁਣ ਕਿਉਂਕਿ ਡੈਥਸ ਵਧੀਆਂ ਔਰ ਜਿਹੜੇ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਦੋਵੇਂ ਅਰੈਸਟ ਕਰ ਲਏ ਗਏ ਨੇ ਟੋਟਲ 8 ਅਰੈਸਟ ਹੋਈਆਂ ਨੇ ਔਰ ਅੱਗੇ ਤਫਤੀਸ਼ ਪ੍ਰੋਪਰ ਹੋ ਸਕੇ ਕਿ ਆਇਆਸ ਪੂਰੀਅਸ ਲਿਕਰ ਕਿੱਥੋਂ ਆਈ ਸੀ ਉਹਦਾ ਉਹ ਪੌਇਜ਼ਨਸ ਕਿਵੇਂ ਸੀ ਆਇਆ ਜਿੱਥੋਂ ਆਈ ਸੀ ਉਹਨਾਂ ਦਾ ਕੀ ਰੋਲ ਹੈ ਔਰ ਜੜੇ ਦੋਸ਼ੀ ਨੇ ਹਰ ਇੱਕ ਦਾ ਰੋਲ ਜਿਹੜਾ ਇਸ ਕਰਾਇਮ ਦੇ ਵਿੱਚ ਆ ਨੋਟੀਫਾਈ ਕੀਤਾ ਜਾਏ ਤਫਤੀਸ਼ ਚ ਤਾਂ ਕਰਕੇ ਕੋਈ ਵੀ ਦੋਸ਼ੀ ਬਚ ਨਾ ਸਕੇ ਨੰਬਰ 1 ਆਇਆ ਇਹਦੇ ਚ ਕੋਈ ਕਾਂਸਪੀਰੇਸੀ ਤੇ ਨਹੀਂ ਇਨਵੋਲਡ ਇਹ ਵੀ ਤਫਤੀਸ਼ ਦਾ ਹਿੱਸਾ ਹੋਏਗਾ ਕਿ ਇਹ ਕਿਉਂ ਇੰਜ ਹੋਇਆ ਔਰ ਉਸ ਤਫਤੀਸ਼ ਨੂੰ ਅੱਗੇ ਲੈ ਜਾਣ ਵਾਸਤੇ ਸਾਡੀ ਇੱਕ ਟੀਮ ਬਣੀ ਹੈ ਜਿਹੜੀ ਤਫਤੀਸ਼ ਜਿਉਂ-ਜਿਉ ਹੋਏਗੀ ਅ ਅਸੀਂ ਉਹਨੂੰ ਟਰਾਂਸਪੇਰੈਂਟਲੀ ਤੁਹਾਡੇ ਤੱਕ ਪਹੁੰਚਾ ਦੇ। ਸਰ ਪ੍ਰਸ਼ਾਸਨ ਹਾਸੇ ਤੋਂ ਬਾਅਦ ਹੀ ਕਿਉਂ ਜਾਗਦਾ ਕਿਉਂਕਿ ਕੰਪਲੀਟਾਂ ਨੇ ਐਸਐਚਓ ਡੀਐਸਪੀ ਤੱਕ ਪਹਿਲਾਂ ਵੀ ਪਹੁੰਚ ਚੁੱਕੇ ਨੇ ਪਿੰਡ ਵਾਲੇ ਕਹਿੰਦੇ ਸੀ ਕਰਦੇ ਸੀ ਉਹਨਾਂ ਨੂੰ ਗ੍ਰਿਫਤਾਰੀ ਦੇ 2 ਘੰਟੇ ਬਾਅਦ ਪੁਲਿਸ ਮੇਂ ਛੱਡ ਦਿੰਦੀ ਸੀ। ਦੇਖੋ ਤੁਸੀਂ ਇਹ ਗੱਲ ਮੇਰੇ ਧਿਆਨ 'ਚ ਲੈ ਰਹੇ ਹੋ ਮੈਂ ਅੱਜ ਆਇਆ ਐਸਐਸਪੀ ਸਾਹਿਬ ਖੜੇ ਨੇ। ਇਸੇ ਦੌਰਾਨ ਕਿਸੇ ਦੀ ਸਟੇਟਮੈਂਟ ਜਾਂ ਮੌਕੇ ਵੈਰੀਫਿਕੇਸ਼ਨ 'ਚ ਗੱਲ ਸਮਝਾਏਗੀ ਜੇ ਸਾਡੇ ਕਿਸੇ ਪੁਲਿਸ ਦੇ ਥਾਣੇ ਦੇ ਕਿਸੇ ਮੁਲਾਜ਼ਮ ਦੀ ਕੋਈ ਸ਼ਮੀਲੀਅਤ ਹੋਏਗੀ ਤੇ ਜੋ ਟੁਕੜੀ ਬਣਦੀ ਮਹਿਕਮਾ ਨਾਲ ਕਾਰਵਾਈ ਹੋਏਗੀ ਉਹ ਕਰਨ ਚੋ ਗੁਰੇਜ ਨਹੀਂ ਹੋਏ। ਇਹ ਸਾਡੀ ਟੀਮਾਂ ਸਿਵਲ ਹਸਪਤਲ ਵੀ ਸੀ ਕਿ ਸਾਡੀ ਟੀਮਾਂ ਰਜਿੰਦਰਾ ਹਸਪਤਲ ਵੀ ਸੀ ਕਿ ਹਰ ਇੱਕ ਥਾਮਾਂ ਤੇ ਫਾਰਵਰਡ ਲਿੰਕੇਜਸ ਬੈਕਵਰਡ ਲਿੰਕੇਜਸ ਕਿਸ ਤਰ੍ਹਾਂ ਇਹ ਸਾਰੀ ਤਫਤੀਸ਼ਾਂ ਕਰਨੀਆਂ ਹੈਗੀਆਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਸਾਡੀ ਟੀਮਾਂ ਗਈਆਂ ਉਜੇ ਸਟੇਟਾਂ ਦੇ ਵਿੱਚ ਵੀ ਗਈਆਂ ਤੇ ਸਾਰਾ ਕੁਝ ਤੁਹਾਨੂੰ ਅਸੀਂ ਰੈਗੂਲਰਲੀ ਬਰੀਫ ਵੀ ਕੀਤਾ ਹੈਗਾ ਦੋ ਪ੍ਰੈਸ ਕਾਨਫਰੈਂਸਸ ਤੁਹਾਡੀ ਸੰਗਰੂਰ ਦੇ ਵਿੱਚ ਹੀ ਹੋਈ ਹੈ ਇਸ ਤੋਂ ਇਲਾਵਾ ਕਮੇਟੀ ਦੇ ਨਾਲ ਜਿਹੜੀਆਂ ਮੀਟਿੰਗਾਂ ਹੈਗੀਆਂ ਉਹ ਵੀ ਲਗਾਤਾਰ ਅਸੀਂ ਕਰਦੇ ਰਹੇ ਹਾਂ ਜਿਸ ਕਰਕੇ ਇਹ ਜਿਹੜੀ ਅਨਸੁਖਾਵੀ ਘਟਨਾ ਹੋਈ ਹੈ ਇਹਦਾ ਸਾਰਿਆਂ ਨੂੰ ਬਹੁਤ ਦੁੱਖ ਹੈ ਕਿ ਜਿਹੜੇ ਕਲਪਰੇਟਸ ਹੈ ਉਹਦੇ ਵਿੱਚ 8 ਆਲਰੇਡੀ ਫੜੇ ਜਾ ਚੁੱਕੇ ਹਨ ਤੇ ਜਿਹੜਾ ਮਾਸਟਰਮਾਈਂਡ ਹੈ ਉਹਨੂੰ ਵੀ ਆਲਰੇਡੀ ਜਿਹੜਾ ਹੈਗਾ ਫੜਿਆ ਜਾ ਚੁੱਕਿਆ ਹੈ ਜਿਵੇਂ ਤੁਹਾਨੂੰ ਪ੍ਰੈਸ ਕਾਨਫਰੈਂਸ ਦੇ ਵਿੱਚ ਬਰੀਫ ਕੀਤਾ ਸੀਗਾ ਅਜ ਮੈਂ ਫੇਰ ਦੁਹਰਾਣਾ ਜਿਸ ਤੋਂ ਸਭ ਤੋਂ ਸਖਤ ਸਜ਼ਾ ਜਿਹੜੀ ਹੁੰ ਤੇ ਮੈਂ ਇਹ ਆਸ ਕਰਦਾ ਕਿ ਇਹ ਜਿਹੜਾ ਸਜ਼ਾ ਪਲੱਸ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਇਹ ਇੱਕ ਐਗਜ਼ਾਮਪਲ ਬਣੇਗੀ ਜਿਸ ਕਰਕੇ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ ਹਸਪਤਾਲ ਦੇ ਵਿੱਚੋਂ ਬੰਦਾ ਹਸਪਤਾਲ ਦੇ ਵਿੱਚੋਂ ਬੰਦਾ ਬਾਹਰ ਪੱਟ ਕੇ ਡੈਥ ਹੋ ਜਾਂਦੀ ਹੈ ਸਰ ਜਨਾ ਉਹ ਫੋਨ ਨਹੀਂ ਚੱਕਦਾ ਇਹ ਕਿੱਦਾਂ ਦੇ ਜਿਹੜੇ ਸਿਸਟਮ ਕਿੱਦਾਂ ਚੱਲਦਾ ਤੁਸੀਂ ਕਹਦਾ ਇਸ ਗੱਲ ਨੂੰ ਕਿ ਤੁਸੀਂ ਜਦੋਂ ਤੁਸੀਂ ਮੇਰੇ ਧਿਆਨ ਚ ਗੱਲ ਲਾਈ ਮ ਨਾਲ ਦੇ ਨਾਲ ਉਹ ਅਟੈਂਡ ਵੀ ਨਾਲ ਦੇ ਨਾਲ ਕਰਵਾਇਆ ਗਿਆ ਸੀਗਾ ਤੇ ਜਿੱਥੇ ਇੰਗਲਾਨੀ ਹੋਈ ਹੈ ਉਹ ਦੇਖਿਆ ਵੀ ਜਾ ਰਿਹਾ ਹੈ ਤੇ ਇਹਦੇ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ ਕਿ ਜਿਸ ਮੀਟਿੰਗ ਹੋ ਜਿਹੜੀ ਅੱਜ ਪ੍ਰਦਰਸ਼ਨ ਕਰਿਆ ਨੇ ਮੀਟਿੰਗ ਵੀ ਹੋਈ ਸੀ ਜਿਹੜੀ ਡੀਸੀ ਦਫਤਰੋਂ ਨੇ ਧਰਨਾ ਦਿੱਤਾ ਉਹਨਾਂ ਨੇ ਇਹ ਜਿਹੜੀ ਵੀ ਇਸ ਵੇਲੇ ਬਿਕੋਜ਼ ਕੋਟੋਂ ਜ਼ਾਬਤਾ ਲੱਗਿਆ ਹੈ ਅਰ ਦੇ ਮੁਤਾਬਕ ਸਰਕਾਰ ਦੀ ਪਾਲਿਸੀ ਦੇ ਜਿਹੜੇ ਮੋਰੇ ਦੇਖਦੇ ਕਿ ਜਦੋਂ ਉਹ ਆਉਂਦਾ ਮਾਤਮ ਸ਼ਾਇ ਹੈ ਸੱਤ ਨੌਜਵਾਨਾਂ ਦਾ ਜਿਸ ਸ਼ਿਵਾਂ ਚੱਲਣਾ ਕੀ ਕਹਿਣਾ ਦੇਖੋ ਜਿਹੜੀ ਇਹ ਘਟਨਾ ਵਾਪਰੀ ਹੈ ਬਹੁਤ ਮਦਭਾਗੀ ਘਟਨਾ ਸਾਰੇ ਅੱਜ ਗੁਜਰਾ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਹੈਗੀ ਇਹ ਸੱਤ ਰੈੱਡ ਬੋਟੀਆਂ ਆਈਆਂ ਨੇ ਕੁਝ ਅਜੇ ਜਿਹੜੇ ਜਿਹੜੇ ਇਲਾਜ ਨੇ ਹਸਪਤਾਲ ਦੇ ਵਿੱਚ ਅਸੀਂ ਹਸਪੀਟਲ ਦੇ ਵਿੱਚੋਂ ਆਏ 100 ਬੋਡੀ ਲੈ ਕੇ ਨਾਲ ਆਏ ਸੀ ਸਰਕਾਰ ਵੱਲੋਂ ਨਾ ਸਾਰਾ ਪ੍ਰਸ਼ਾਸਨ ਵੀ ਨਾਲ ਹੈਗਾ ਉਹ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਕੋਈ ਬਖਸ਼ਾ ਨਹੀਂ ਜਾਊਗਾ ਆਪਨੇ ਕਿ ਈਟੀਓ ਸਾਹਿਬ ਨੇ ਤੇ ਐਸਪੀ ਐਸਪੀ ਸਾਹਿਬ ਨੇ ਸਾਰੇ ਤੇ 72 ਘੰਟੇ ਦੇ ਵਿੱਚ ਵਿੱਚ ਕਾਰਵਾਈ ਹੋਣੀ ਤੇ ਜਿਹੜਾ ਵੀ ਇਹਨਾਂ ਨੂੰ ਕੋਈ ਬੰਦਾ ਮੁਆਵਜ਼ਾ ਦਿੱਤਾ ਸਰਕਾਰ ਵੱਲੋਂ ਉਹਨਾਂ ਕੀਤਾ ਕਿ ਹੁਣ ਅਸੀਂ ਇਹਨਾਂ ਨਾਲ ਖੜਿਆ ਸਾਰੇ ਪਿੰਡਾਂ ਵਾਲੇ ਦੀ ਗੱਲ ਕਰੇ ਪਿੰਡ ਵਾਲੇ ਕਹਿੰਦੇ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਖੜਿਆ ਕੁਇਸਨ ਇਹਨਾਂ ਦੇ ਸਾਹਮਣੇ ਸਰ ਰਾਤ 1.5 ਵਜੇ ਮੰਤਰੀ ਸਾਹਿਬ ਦੇ